ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਹਾਂ ਬੇਸਣ ਦਾ ਸ਼ੀਰਾ। ਇਹ ਠੰਡ ਵਿੱਚ ਬਹੁਤ ਹੀ ਫਾਇਦੇਮੰਦ ਹੁੰਦਾ, ਛਿੱਕਾਂ ਜ਼ੁਕਾਮ ਲੱਗਿਆ ਹੋਵੇ ਜੇ ਜ਼ੁਕਾਮ, ਉਹਦੇ ਲਈ ਹੁੰਦਾ ਵਾ। ਇਹਦੇ ਲਈ ਆਪਾਂ ਦੋ ਚਮਚੇ ਬੇਸਣ ਦੇ ਲਏ ਆ, ਦੋ ਚਮਚੇ ਦੇਸੀ ਘਿਓ ਲਿਆ ਵਾ, ਇੱਕ ਗਲਾਸ ਦੁੱਧ ਦਾ ਲਿਆ ਵਾ, ਬਦਾਮ ਲਏ ਸੱਤ ਅੱਠ, ਕਾਲੀ ਮਿਰਚਾਂ ਲਈਆਂ ਥੋੜ੍ਹੀਆਂ ਜਿਹੀਆਂ, ਹਲਦੀ ਲਈ ਆ ਘਰ ਦੀ ਥੋੜ੍ਹੀ ਜਿਹੀ, ਸੁੰਢ ਲਈ ਆ। ਗੈਸ ਆਪਾਂ ਔਨ ਕਰ ਲਿਆ, ਇਹਦੇ ਵਿੱਚ ਦੇਸੀ ਘਿਓ ਪਾਵਾਂਗੇ ਪਹਿਲਾਂ। ਦੇਸੀ ਘਿਓ ਗਰਮ ਹੋ ਗਿਆ, ਪਹਿਲਾਂ ਬਦਾਮ ਨੂੰ ਰੋਸਟ ਕਰ ਲਾਂਗੇ। ਬਦਾਮ ਆਪਣੇ ਰੋਸਟ ਹੋ ਗਏ, ਹੁਣ ਇਹਨਾਂ ਨੂੰ ਕੱਢ ਲਾਂਗੇ। ਘਿਓ ਆਪਣਾ ਗਰਮ ਆ, ਇਹਦੇ ਵਿੱਚ ਬੇਸਣ ਨੂੰ ਭੁੰਨ ਲਾਂਗੇ। ਇਹਦਾ ਬਸ ਥੋੜ੍ਹਾ ਜਿਹਾ ਕਲਰ ਚੇਂਜ ਕਰਨਾ, ਬਦਾਮੀ ਜਿਹੇ ਰੰਗ ਦਾ ਕਰਨਾ, ਬਾਹਲਾ ਜ਼ਿਆਦਾ ਰੋਸਟ ਨਹੀਂ ਕਰਨਾ ਹੈਗਾ। ਬੇਸਣ ਆਪਾਂ ਭੁੰਨ ਲਿਆ ਵਾ, ਬਸ ਇੰਨਾ ਕੀ ਭੁੰਨਣਾ। ਇਹਦੇ ਵਿੱਚ ਹੁਣ ਹਲਦੀ, ਸੁੰਢ ਤੇ ਕਾਲੀ ਮਿਰਚ ਪਾ ਦੇਣੀ ਆ। ਇਹ ਸਾਰੀਆਂ ਚੀਜ਼ਾਂ ਗਰਮ ਹੁੰਦੀਆਂ ਸਿਹਤ ਲਈ। ਦੋ ਚਮਚੇ ਆਪਾਂ ਸ਼ੱਕਰ ਦੇ ਪਾ ਦੇਣੇ ਆ, ਤੁਸੀਂ ਚੀਨੀ ਵੀ ਪਾ ਸਕਦੇ ਆ। ਹੁਣ ਇਹਦੇ ਵਿੱਚ ਦੁੱਧ ਪਾ ਦੇਣਾ ਆਪਾਂ, ਹਿਲਾਈ ਜਾਣਾ ਇਹਨੂੰ ਨਾਲ ਦੀ ਨਾਲ, ਹਿਲਾਈ ਜਾਣਾ, ਗੰਢਾਂ ਨਹੀਂ ਬੰਨਣ ਦੇਣੀ, ਬੱਝ ਜਾਣੀਆਂ ਨੇ। ਨਾਲ ਦੀ ਨਾਲ ਹਿਲਾਈ ਜਾਣਾ ਵਾ ਵੀ ਗੰਢਾਂ ਨਾ ਪੈ ਜਾਣ ਇਹਦੇ ਵਿੱਚ। ਜਦੋਂ ਆਪਾਂ ਹਿਲਾਉਣਾ ਛੱਡ ਦਾਂਗੇ ਫਿਰ ਗੰਢਾਂ ਬਣ ਜਾਂਦੀਆਂ। ਸਲੋ ਗੈਸ ਤੇ ਭੁੰਨਣਾ ਵਾ। ਦੋ ਚਾਰ ਮਿੰਟ ਹੁਣ ਇਹਨੂੰ ਸੇਕ ਲਵਾਵਾਂਗੇ। ਤਿੰਨ ਕੁ ਬਦਾਮ ਆਪਾਂ ਰੱਖ ਲਾਂਗੇ, ਤਿੰਨ ਚਾਰ ਬਦਾਮਾਂ ਨੂੰ ਆਪਾਂ ਇਹ ਕੁੱਟ ਲਾਂਗੇ।
ਜਿਹੜੇ ਹੁਣ ਆਪਾਂ ਬਦਾਮ ਕੁੱਟੇ ਸੀ, ਉਹ ਵਿੱਚ ਪਾ ਦਿੰਨੇ ਆ। ਰੋਸਟ ਕੀਤੇ ਬਦਾਮਾਂ ਦਾ ਟੇਸਟ ਬਹੁਤ ਵਧੀਆ ਹੁੰਦਾ ਵਾ। ਬਸ ਇੱਕ ਮਿੰਟ ਸਲੋ ਗੈਸ ਤੇ ਇਹਨੂੰ ਪੱਕਣ ਦੇਵਾਂਗੇ। ਬੇਸਨ ਦਾ ਸ਼ੀਰਾ ਬਣ ਕੇ ਰੈਡੀ ਹੋ ਗਿਆ। ਇਹ ਰਾਤ ਨੂੰ ਹੀ ਪੀਣਾ ਵਾ ਜਾਂ ਖਾਣਾ, ਜਦੋਂ ਆਪਾਂ ਰਾਤ ਨੂੰ ਪੈਣਾ ਵਾ, ਬਾਹਰ ਨਹੀਂ ਜਾਣਾਗਾ, ਫਿਰ ਹਵਾ ਲੱਗ ਜਾਂਦੀ ਆ। ਇਹ ਠੰਡ ਦੇ ਮੌਸਮ 'ਚ ਹੀ ਬਹੁਤ ਫਾਇਦੇਮੰਦ ਹੁੰਦਾ ਵਾ। ਜਿਹਨੂੰ ਛਿੱਕਾਂ, ਜ਼ੁਕਾਮ, ਅਲਰਜੀ ਹੋਈ ਹੁੰਦੀ ਹੈ ਨਾ, ਉਹਦੇ ਵਾਸਤੇ ਆ। ਠੰਡ ਲੱਗੀ ਹੋਵੇ, ਬਸ ਪੀ ਕੇ ਇਹਨੂੰ ਪੈ ਜਾਣਾ ਮੂੰਹ ਸਿਰ ਲਪੇਟ ਕੇ, ਬਾਹਰ ਨਹੀਂ ਜਾਣਾ। ਬਾਹਰ ਜਾਣੇ ਤੇ ਫਿਰ ਹਵਾ ਲੱਗ ਜਾਂਦੀ, ਫਿਰ ਅਸਰ ਘੱਟ ਕਰਦਾ ਵਾ। ਠੰਡ ਦੇ ਮੌਸਮ ਵਿੱਚ ਇਹ ਬਹੁਤ ਹੀ ਲਾਹੇਵੰਦ ਹੁੰਦਾ।